ਸਤਿਕਾਰਯੋਗ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਕਰਕੇ ਪ੍ਰਵਾਨ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਸ ਕੈਸਟ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਛੋਟੇ ਲਾਲਾਂ ਦੀ ਵਾਰਤਾ ਕਹਿਣ ਲੱਗੇ ਹਾਂ। ਜਿਸ ਵਕਤ ਸਤਿਗੁਰੂ ਪਾਤਸ਼ਾਹ ਅਨੰਦਪੁਰ ਦੇ ਕਿਲੇ ਵਿੱਚ ਵਿਰਾਜਮਾਨ ਸਨ, ਪਹਾੜੀ ਰਾਜੇ ਅਤੇ ਮੁਗਲ ਰਾਜੇ ਕਲਗੀਧਰ ਪਾਤਸ਼ਾਹ ਨਾਲ ਹਰ ਰੋਜ਼ ਛੇੜਛਾੜ ਕਰਦੇ ਰਹੇ, ਪਰ ਜਿੱਤ ਕਲਗੀਧਰ ਪਾਤਸ਼ਾਹ ਦੀ ਹੁੰਦੀ ਰਹੀ। ਪਹਾੜੀ ਰਾਜਿਆਂ ਅਤੇ ਮੁਗਲ ਰਾਜਿਆਂ ਨੇ ਆਪਣੀ ਹਾਰ ਨਾ ਸੁਹਾਰਦਿਆਂ ਹੋਇਆਂ ਉਹਨਾਂ ਨੇ ਆਪਣੇ ਧਰਮ ਦੀਆਂ ਸਗੰਧਾਂ ਖਾ ਕੇ ਸਤਿਗੁਰੂ ਪਾਤਸ਼ਾਹ ਤੋਂ ਜਿਵੇਂ ਅਨੰਦਪੁਰ ਦਾ ਕਿਲ੍ਹਾ ਛਡਵਾਇਆ, ਉਸ ਵਾਰਤਾਲਾਪ ਨੂੰ ਜਿਵੇਂ ਸਵਰਗਵਾਸੀ ਗਿਆਨੀ ਕਰਤਾਰ ਸਿੰਘ ਸਿੱਧੂ ਮੰਡੀ ਕਲਾਂ ਨੇ ਲਿਖਿਆ, ਉਹਨਾਂ ਲਾਈਨਾਂ ਦਾ ਜ਼ਿਕਰ ਕਵੀਸ਼ਰੀ ਜੱਥਾ ਇੰਜ ਬਿਆਨ ਕਰਦਾ ਹੈ।
ਕਾਲੀ ਬੋਲੀ ਰਾਤ ਕਹਿਰ ਦੀ ਛਾਈ ਧਰਤੀ ਤੇ, ਮਜ਼ਲੂਮਾਂ ਦੀ ਮੱਚੀ ਹਾਲ ਦੁਹਾਈ ਧਰਤੀ ਤੇ।
ਉਹ ਵਾਟ ਕਬੂਲੀ ਹੱਸ ਕੇ ਸੀ ਤੈਂ ਵਿਖੜੇ ਪੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਦਿਲ ਹਾਰ ਗਏ ਦੁਸ਼ਮਣ ਝਪਟਾਂ ਤੱਕ ਘਮਸਾਨ ਦੀਆਂ, ਹਿੰਦੂ ਮੁਗਲਾਂ ਪਾਈਆਂ ਕਸਮਾਂ ਗਊ ਕੁਰਾਨ ਦੀਆਂ।
ਉਹ ਬਗਲ ਸਮਾਧੀ ਧਰਮ ਦੇ ਨਾਂ ਤੇ ਕਰੀ ਸਗੰਧਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਉਹ ਮਾਤਾ ਗੁਜਰੀ ਤੇ ਸਿੰਘਾਂ ਨੇ ਜ਼ੋਰ ਪਾ ਲਿਆ ਸੀ, ਦਿਲ ਦੀਆਂ ਬੁੱਝਣ ਵਾਲਾ ਤੁਰਨ ਲਈ ਫੇਰ ਮਨਾ ਲਿਆ ਸੀ।
ਉਹ ਕਠਿਨ ਪ੍ਰੀਖਿਆ ਹੋਣੀ ਹੈ ਰੇਸ਼ਮ ਦੇ ਤੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਉਹ ਪੱਥਰ ਦਾਰੂ ਪਾਉਣ ਪੁਰੇ ਦੀ ਚੱਲੀ ਜਾਂਦੀ ਸੀ, ਚੜ ਜੋਬਨ ਤੇ ਸਰਸਾ ਮੂਰੇ ਗੇੜੇ ਖਾਂਦੀ ਸੀ।
ਉਹ ਮੱਸਿਆ ਨੂੰ ਰਸ਼ਨਾ ਜੂ ਚਾਂਦਨੀ ਚਾਰੇ ਚੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਸੀ ਸਰਸਾ ਦੇ ਕੰਢੇ ਉਦੋਂ ਲੋੜਾ ਪੈ ਗਿਆ, ਚੌ ਵੀਰਾਂ ਦਾ ਜਿੱਥੇ ਆਣ ਵਿਛੋੜਾ ਪੈ ਗਿਆ।
ਸ਼ਕਲ ਨਾ ਮੁੜ ਕੇ ਡਿੱਠੀ ਛੋਟੇ ਦੋ ਫਿਰ ਜਿੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਪਿਆ ਵਿਛੋੜਾ ਚੰਦਰਾ ਤੇ ਟੁੱਟ ਗਈਆਂ ਲੜੀਆਂ ਸੀ, ਛੋਟੀਆਂ ਵੱਡੀਆਂ ਜੰਜਾਂ ਦੋ ਸਰਸਾ ਤੋਂ ਚੜੀਆਂ ਸੀ।
ਉਹ ਨਿੱਕੇ ਲਾੜਿਆਂ ਦੀ ਜੰਜ ਚੱਲੀ ਵੱਲ ਸਰਹੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਵੱਡੇ ਦੂਲੇ ਚਾਲੀ ਜਾਨੀ ਨਾਲ ਜੋਤੀ ਵਿੱਚ ਅਗਲੀ ਰਾਤੀ ਲਾ ਲੈ ਡੇਰੇ ਸੀ।
ਸ਼ਕਤੀ ਬਣੀ ਸਟੀਲ ਗੜੀ ਦੀਆਂ ਕੱਚੀਆਂ ਕੰਧਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਦੇਸ਼ ਕੌਮ ਤੇ ਧਰਮ ਦੀ ਖਾਤਰ ਆਪਾਂ ਲਾਉਣਾ ਨਾ, ਐਡਾ ਸਮਾਂ ਭਿਆਨਕ ਹੋਰ ਕਿਸੇ ਤੇ ਆਉਣਾ ਨਾ।
ਉਹ ਜਿਹੜਾ ਬਲੀ ਚਾੜ ਦੂ ਤੇਰੇ ਵਾਂਗੂ ਨੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਹੋ ਨੌ ਤੇ ਸੱਤ ਸਾਲ ਦੇ ਛੱਡ ਦੇ, ਨੌ ਤੇ ਸੱਤ ਸਾਲ ਦੇ ਛੱਡ ਤੇ ਕਿਹੜੀ ਆਸ ਤੇ, ਧਰਤੀ ਦਾ ਦਿਲ ਕੰਬਿਆ, ਛਾ ਗਿਆ ਸ਼ੋਕ ਆਕਾਸ਼ ਤੇ।
ਬਹੁਤ ਅੱਛੇ।
ਉਹ ਜੱਗ ਦੇ ਉੱਤੇ ਲਾਸਾਨੀ ਹਾ ਗੱਲ ਫਰਜੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ ਪੁਰੀ ਆਨੰਦਾਂ ਦੀ।
ਲਿਖਦਿਆਂ ਡੋਲੇ ਕਲਮ ਘਾਲਣਾ ਅਜਬ ਦਤਾਰ ਦੀਆਂ, ਸ਼ਾਹੀ ਜੰਮ ਗਈ ਉਂਗਲਾਂ ਕੰਬੀਆਂ ਨੇ ਕਰਤਾਰ ਦੀਆਂ।
ਉਹ ਮੰਡੀ ਕਲਾਂ ਦੇ ਤਾਈ ਤਾਕਤ ਬਖਸ਼ੋ ਛੰਦਾਂ ਦੀ, ਤਾਕਤ ਬਖਸ਼ੋ ਛੰਦਾਂ ਦੀ, ਦੁਖੀਆਂ ਖਾਤਰ ਛੱਡਤੀ ਦਾਤਾ।